ਉੱਤਰੀ ਭਾਰਤ ਦੇ ਪ੍ਰਸਿੱਧ ਹਿੰਦੂ ਤੀਰਥ ਦੇ ਵਿੱਚ ਅੱਜ ਗੰਗਾ ਆਰਤੀ ਦਾ ਆਯੋਜਨ ਕੀਤਾ ਗਿਆ। ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੇ ਅੱਜ 100 ਸਾਲਾ ਸਥਾਪਨਾ ਦਿਵਸ ਨੂੰ ਪੂਰੇ ਹੋ ਤੇ ਭਵਯ ਸਮਾਗਮ ਕਰਵਾਇਆ ਗਿਆ। ਸਵੇਰ ਤੋਂ ਹੀ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਗੰਗਾ ਆਰਤੀ ਦੇ ਵਿੱਚ ਸ਼ਾਮਲ ਹੋਏ ਸੀਗੇ। ਗੰਗਾ ਆਰਤੀ ਦੇ ਕਰਦੇ ਹੋਏ ਪੂਰੇ ਪਰਕਰਮਾ ਦੇ ਪ੍ਰਾਂਗਣ ਦੇ ਵਿੱਚ ਹੱਥਾਂ ਦੇ ਦੀਪਕ ਪਕੜ ਕੇ ਲੋਕ ਆਰਤੀ ਕਰ ਰਹੇ ਸੀਗੇ। ਗੰਗਾ ਮਾਤਾ ਦੀ ਤਰਜ਼ ਦੇ ਉੱਤੇ, ਜਿਹਦੀ ਹਰਿਦੁਆਰ ਦੇ ਵਿੱਚ ਗੰਗਾ ਆਰਤੀ ਹੁੰਦੀ ਹੈ, ਉਸ ਤਰਜ਼ ਦੇ ਉੱਤੇ ਹਿੰਦੂ ਤੀਰਥ ਦੇ ਵਿੱਚ ਵੀ ਅੱਜ ਗੰਗਾ ਆਰਤੀ ਦਾ ਆਯੋਜਨ ਕੀਤਾ ਗਿਆ। ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੇ ਅੱਜ 100 ਸਾਲ ਪੂਰੇ ਹੋ ਗਏ ਨੇ। ਮਦਨ ਮੋਹਨ ਮਾਲਵੀਆ ਜੀ ਨੇ ਇਸ ਤੀਰਥ ਦੀ ਸਥਾਪਨਾ ਕੀਤੀ ਸੀਗੀ ਔਰ ਇਸ ਦਿਨ ਤੇ ਹੀ ਅੱਜ 100 ਸਾਲ ਪੂਰੇ ਹੋਣ ਤੇ ਇੱਥੇ ਵਿਸ਼ੇਸ਼ ਸਮਾਗਮ ਕਰਵਾਏ ਜਾ ਰਹੇ ਸੀ। ਸਵੇਰ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਹੀ ਦੁੱਧ ਦੇ ਨਾਲ ਭਗਵਾਨ ਨੂੰ ਇਸ਼ਨਾਨ ਕਰਵਾਇਆ ਗਿਆ ਹੈ। ਉਸ ਤੋਂ ਬਾਅਦ ਸਮਾਗਮ ਚੱਲਦੇ ਰਹੇ ਨੇ। ਸੰਗਤਾਂ ਹੁਣ ਗੰਗਾ ਆਰਤੀ ਤੋਂ ਬਾਅਦ ਵਾਪਸ ਆਪਣੇ ਘਰਾਂ ਵੱਲ ਨਿਕਲ ਰਹੀ ਹੈ। ਗੱਲ ਵੀ ਕਰਨੇ ਆ ਸੰਗਤਾਂ ਦੇ ਨਾਲ। ਹਿੰਦੂ ਤੀਰਥ ਦੁਰਗਿਆਣਾ ਮੰਦਿਰ ਨੂੰ ਔਰ ਗੰਗਾ ਆਰਤੀ ਦਾ ਨਜ਼ਾਰਾ ਵੀ ਤੁਸੀਂ ਦੇਖ ਕੇ ਆਏ ਹੋ।
ਜੀ ਸਰ।
ਅਦਭੁਤ ਨਜ਼ਾਰਾ ਸੀ।
ਜੀ ਸਰ।
ਕੁਝ ਕਹੋਗੇ?
ਹਾਂਜੀ ਸਰ, ਬਹੁਤ ਖੁਸ਼ੀ ਵਾਲੀ ਗੱਲ ਹੈ, 100 ਸਾਲ ਕੰਪਲੀਟ ਹੋਏ ਆ ਤੇ ਬਹੁਤ ਹਰ ਸਾਲ ਹੀ ਆਈਦਾ ਹੈ ਗੰਗਾ ਦੁਸ਼ਹਿਰਾ ਤੇ, ਤੇ ਅੱਜ ਤੇ ਕੁਝ ਜ਼ਿਆਦਾ ਹੀ ਆਨੰਦ ਆਇਆ ਸਰ, ਬਹੁਤ ਵਧੀਆ।
ਗੰਗਾ ਦੁਸ਼ਹਿਰਾ ਤੇ 100 ਸਾਲ ਦੁਰਗਿਆਣਾ ਤੀਰਥ ਨੂੰ ਪੂਰੇ ਹੋ ਗਏ।
ਹਾਂਜੀ, ਮੈਂ ਦਿੱਲੀ, ਸਪੈਸ਼ਲ ਦਿੱਲੀ ਤੋਂ ਆਏ ਹਾਂ।
प्रोग्राम के लिए।
ਇਸੀ ਪ੍ਰੋਗਰਾਮ ਲਈ ਆਏ ਸੀਗੇ ਵੀ ਸਾਨੂੰ ਮਤਲਬ ਬੜਾ ਹੀ ਵਧੀਆ ਲੱਗਿਆ ਕਿ ਅਸੀਂ ਇਸ ਮਹਾਨ ਦਿਨ ਆਏ ਹਾਂ ਮੰਦਿਰ ਦੇ ਦਿੱਲੀ 'ਚ।
बहुत अच्छा लगा जी, बहुत टाइम बाद हम आए हैं। सिर्फ यही टाइम हमने सोचा हुआ था कि 100 साल तब होंगे जब हम जाएंगे और ये हमारी किस्मत है जो इतने अच्छे दर्शन हो गए। बहुत अच्छी सुविधा है, बहुत अच्छा लगा जी।
ਵਧੀਆ ਲੱਗਾ ਜੀ, ਇੱਥੇ ਆ ਕੇ ਬਹੁਤ ਮਨ ਪ੍ਰਸੰਨ ਹੋਇਆ ਤੇ ਇਸੇ ਤਰ੍ਹਾਂ ਹੀ ਇਹ ਧਾਰਮਿਕ ਕੰਮ ਹੁੰਦੇ ਰਹਿਣੇ ਚਾਹੀਦੇ ਨੇ, ਜਿਹੜੇ ਕਿ ਹਿੰਦੂ ਸਮਾਜ ਲਈ ਬਹੁਤ ਵਧੀਆ ਸੰਦੇਸ਼ ਦਿੰਦੇ ਨੇ। ਇਸੇ ਤਰ੍ਹਾਂ ਹੀ ਲੋਕਾਂ ਦਾ ਆਣਾ ਜਾਣਾ ਲੱਗਾ ਰਹੇਗਾ ਪ੍ਰੋਗਰਾਮਾਂ ਤੇ, ਪ੍ਰੋਗਰਾਮ ਚੱਲਦੇ ਰਹਿਣੇ ਚਾਹੀਦੇ ਨੇ ਲਗਾਤਾਰ।
ਉੱਤਰੀ ਭਾਰਤ ਦੇ ਪ੍ਰਸਿੱਧ ਹਿੰਦੂ ਤੀਰਥ ਦੁਰਗਿਆਣਾ ਤੀਰਥ ਦੀ ਅੱਜ ਸਥਾਪਨਾ ਦਿਵਸ ਪੂਰਾ ਹੋ ਗਿਆ ਹੈ। 100 ਸਾਲ ਹੋ ਗਏ ਨੇ ਇਸ ਦੀ ਸਥਾਪਨਾ ਨੂੰ। ਪੰਡਿਤ ਮਦਨ ਮੋਹਨ ਮਾਲਵੀਆ ਜੀ ਨੇ ਇਸ ਦੀ ਨੀਂਹ ਪੱਥਰ ਰੱਖੇ ਸੀ ਔਰ ਉਹਨਾਂ ਨੇ ਹੀ 1925 ਦੇ ਵਿੱਚ ਇਸ ਦੀ ਸਥਾਪਨਾ ਦੀ ਵੀ ਨੀਂਹ ਰੱਖੀ, ਸਥਾਪਨਾ ਦਿਵਸ ਮਨਾਇਆ ਸੀਗਾ। ਸੋ ਅੱਜ ਗੰਗਾ ਆਰਤੀ ਹੋਈ ਹੈ। ਦੇਰ ਸ਼ਾਮ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਨੇ ਸਰੋਵਰ ਦੇ ਕੰਢੇ ਤੇ ਖਲੋ ਕੇ ਗੰਗਾ ਆਰਤੀ ਕੀਤੀ ਹੈ। ਮਾਂ ਗੰਗਾ ਦੀ ਆਰਤੀ ਹਰ ਗੰਗਾ ਦੁਸ਼ਹਿਰਾ ਤੇ ਹੁੰਦੀ ਹੈ ਔਰ ਗੰਗਾ ਦੁਸ਼ਹਿਰਾ ਵਾਲੇ ਦਿਨ ਹੀ ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੀ ਸਥਾਪਨਾ ਹੋਈ ਸੀਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।